ਹੀ ਸਾਡਾ ਪਾਪ ਕਰਦਾ, ਪਾਪਾਂ ਦੇ ਕੰਮ ਕਰਦਾ। ਇਸ ਮਨ ਦੇ ਕੋਲੋਂ ਇੰਨੇ ਪਾਪ ਹੋ ਰਹੇ ਨੇ, ਇੰਨੇ ਪਾਪ ਹੋ ਰਹੇ ਨੇ, ਜਿਸ ਦੀ ਆਪਾਂ ਗਿਣਤੀ ਨਹੀਂ ਕਰ ਸਕਦੇ। ਦਿਨ ਰਾਤ ਇਸ ਮਨ ਦੇ ਕੋਲੋਂ, ਸਾਡੇ ਮਨ ਕੋਲੋਂ ਪਾਪ ਹੋ ਰਹੇ ਨੇ। ਇਹ ਮਨ ਦੇ ਕੋਲੋਂ ਪਾਪ ਕਿਉਂ ਹੋ ਰਹੇ ਨੇ? ਕਿਉਂਕਿ ਸੱਚੇ ਪਾਤਸ਼ਾਹ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ ਅੰਧ, ਚਿੱਕੜ ਲਾਇਆ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ। ਅੰਧੀ ਕੰਮੀ, ਜਦੋਂ ਬੰਦਾ ਮਾੜੇ ਕੰਮਾਂ ਦੇ ਵਿੱਚ ਲਿਪਤ ਹੋ ਜਾਂਦਾ ਹੈ, ਮਾੜੇ ਕਰਮ ਕਰਦਾ ਹੈ, ਅੰਧ ਮਨ, ਫਿਰ ਉਸ ਦਾ ਮਨ ਵੀ ਮਾੜਾ ਹੋ ਜਾਂਦਾ ਹੈ। ਦੇਖੋ, ਮਨ ਤੇ ਸਰੀਰ ਮਾੜਾ ਕਿਵੇਂ ਹੁੰਦਾ ਹੈ, ਮੈਲਾ ਕਿਵੇਂ ਹੁੰਦਾ ਹੈ? ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਣਾ ਕਰਦੇ ਨੇ, ਅੰਧੀ ਕੰਮੀ, ਜਦੋਂ ਬੰਦਾ ਅੰਧੇ ਕੰਮਾਂ ਦੇ ਵਿੱਚ, ਭਾਵ ਕਿ ਮਾੜੇ ਕੰਮਾਂ ਦੇ ਵਿੱਚ ਲਿਪਤ ਹੋ ਜਾਂਦਾ ਹੈ, ਅੰਧੀ ਕੰਮੀ ਅੰਧ ਮਨ, ਉਸ ਦਾ ਮਨ ਵੀ ਮੈਲਾ ਹੋ ਜਾਂਦਾ ਹੈ। ਮਾੜੇ ਕੰਮ ਕਰਨ ਦੇ ਨਾਲ, ਮਾੜੀ ਸੋਚ ਵਿਚਾਰ ਰੱਖਣ ਦੇ ਨਾਲ ਇਹ ਮਨ ਜਿਹੜਾ ਹੈ ਮੈਲਾ ਹੋ ਜਾਂਦਾ ਹੈ। ਮਨ ਅੰਧੇ ਤਨ ਅੰਧ, ਕਹਿੰਦੇ ਜਦੋਂ ਮਨ ਮੈਲਾ ਹੋ ਗਿਆ ਨਾ, ਫਿਰ ਸਾਡੇ ਸਰੀਰ ਦੇ ਇੰਦਰੇ ਵੀ ਮੈਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇੰਦਰੇ ਕੀ ਨੇ? ਹੱਥ ਪੈਰ ਸਾਡੇ, ਇਹ ਵੀ ਮੈਲੇ ਹੋ ਜਾਂਦੇ ਨੇ। ਭਾਵ ਕਿ ਸਾਡਾ ਸਰੀਰ ਵੀ ਮੈਲਾ ਹੋ ਜਾਂਦਾ। ਜਦੋਂ ਤਨ ਮੈਲਾ ਹੋ ਗਿਆ, ਮਨ ਮੈਲਾ ਹੋ ਗਿਆ ਤੇ ਤਨ ਵੀ ਮੈਲਾ ਹੋ ਗਿਆ। ਚਿੱਕੜ ਲਾਇਆ ਕਿਆ ਥੀਏ ਜਾਂ ਟੁੱਟੇ ਪੱਥਰ ਬੰਦ, ਕਹਿੰਦੇ ਨੇ ਫਿਰ ਚਿੱਕੜ ਲਾਇਆ, ਇਹ ਜਿਹੜਾ ਵਿਸ਼ੇ ਵਿਕਾਰਾਂ ਦਾ ਵਹਿਣ ਨਹੀਂ ਰੁਕਦਾ ਹੁੰਦਾ। ਇਹ ਤੇ ਭਾਗਾਂ ਵਾਲਿਓ, ਜਿਹੜਾ ਵਿਸ਼ੇ ਵਿਕਾਰਾਂ ਦਾ, ਮਾੜੇ ਕੰਮਾਂ ਦਾ ਵਹਿਣ ਹੈ, ਇਹ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਦੇ ਨਾਲ ਹੀ ਰੁਕਣਾ ਹੈ। ਚਿੱਕੜ ਲਾਇਆ ਕਦੇ ਦਰਿਆ ਦਾ ਵਹਿਣ ਨਹੀਂ ਰੁਕਦਾ ਹੁੰਦਾ। ਜੇ ਬੰਨ ਟੁੱਟ ਜਾਏ, ਬੰਨ ਕੀ ਹੈ? ਪਰਮਾਤਮਾ ਦੇ ਨਾਮ ਦਾ ਬੰਨ। ਪੱਥਰਾਂ ਦਾ ਬੰਨ ਹੈ ਪਰਮਾਤਮਾ ਦੇ ਨਾਮ ਦਾ ਬੰਨ। ਜਦੋਂ ਬੰਦਾ ਪਰਮਾਤਮਾ ਦਾ ਨਾਮ ਜਪਦਾ, ਸਿਮਰਨ ਕਰਦਾ, ਤਾਂ ਵਿਸ਼ੇ ਵਿਕਾਰਾਂ ਦੇ ਵੱਲੋਂ ਪੱਥਰਾਂ ਦਾ ਬੰਨ ਲੱਗ ਜਾਂਦਾ ਹੈ। ਜਦੋਂ ਇਸ ਦੇ ਕੋਲ ਸਿਮਰਨ ਨਹੀਂ ਹੁੰਦਾ ਤੇ ਬੰਦਾ ਫਿਰ ਕਦੇ ਇੱਧਰ ਭੱਜਦਾ, ਉੱਧਰ ਭੱਜਦਾ, ਕਦੇ ਤੀਰਥਾਂ ਤੇ ਭੱਜਦਾ ਤੇ ਕਦੇ ਦੇਵੀ ਦੇਵਤਿਆਂ ਦੇ ਦੁਆਰੇ ਤੇ ਕਦੇ ਪੀਰਾਂ ਫਕੀਰਾਂ ਦੀਆਂ ਸਮਾਧਾਂ ਤੇ ਜਾ ਕੇ ਮੱਥਾ ਟੇਕਦਾ।
ਭਾਗਾਂ ਵਾਲਿਓ, ਇਹ ਹੈ ਚਿੱਕੜ ਨਾਲ ਆਪਾਂ ਪਾਣੀ ਦੇ ਵਹਿਣ ਨੂੰ ਰੋਕਣਾ। ਪਰ ਸਤਿਗੁਰੂ ਜੋ ਕਹਿਣਾ ਚਾਹੁੰਦੇ ਨੇ ਕਿ ਭਾਈ ਇਹੋ ਜਿਹੇ ਚਿੱਕੜ ਲਾਇਆ ਵਿਸ਼ੇ ਵਿਕਾਰਾਂ ਦਾ ਹੜ੍ਹ ਨਹੀਂ ਰੁਕਦਾ ਹੁੰਦਾ। ਵਿਸ਼ੇ ਵਿਕਾਰਾਂ ਦੇ ਹੜ੍ਹ ਨੇ ਰੁਕਣਾ ਭਾਗਾਂ ਵਾਲਿਓ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਦੇ ਨਾਲ। ਚਿੱਕੜ ਲਾਇਆ ਕਿਆ ਥੀਐ ਜਾਂ ਟੁੱਟੇ ਪੱਥਰ ਬੰਧ। ਜਦੋਂ ਪੁਰਖਾ ਤੇਰੇ ਕੋਲ ਪਰਮਾਤਮਾ ਦਾ ਨਾਮ ਹੀ ਰਿਹਾ, ਨਾਮ ਨਹੀਂ ਰਿਹਾ, ਤੇ ਵਿਸ਼ੇ ਵਿਕਾਰਾਂ ਦਾ ਹੜ੍ਹ ਤੇਰੇ ਤੇ ਹਾਵੀ ਹੋ ਜਾਏਗਾ, ਜਿਸ ਨੂੰ ਕਿ ਰੋਕਣ ਦੀ ਤੇਰੀ ਸਮਰੱਥਾ ਨਹੀਂ ਹੈ। ਵਿਸ਼ੇ ਵਿਕਾਰਾਂ ਦੇ ਹੜ੍ਹ ਨੇ ਰੁਕਣਾ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਦੇ ਨਾਲ। ਜਿਵੇਂ ਕਿ ਦਰਿਆ ਦਾ ਬੰਨ੍ਹ ਟੁੱਟ ਜਾਏ, ਚਿੱਕੜ ਲਾਇਆ ਥੋੜ੍ਹਾ ਰੁਕਦਾ ਹੁੰਦਾ, ਉੱਥੇ ਤੇ ਦੁਬਾਰਾ ਪੱਥਰਾਂ ਦਾ ਬੰਨ੍ਹ ਲਾਣਾ ਪੈਂਦਾ ਤੇ ਫਿਰ ਪਾਣੀ ਦਾ ਵਹਿਣ ਰੁਕਦਾ ਹੈ। ਇਸੇ ਤਰ੍ਹਾਂ ਵਿਸ਼ੇ ਵਿਕਾਰਾਂ ਦਾ ਵਹਿਣ ਜਿਹੜਾ ਬਹੁਤ ਜ਼ਿਆਦਾ ਹੈ। ਦਰਿਆ ਦਾ ਪਾਣੀ ਤੇ ਅਜੇ ਕੁਝ ਵੀ ਨਹੀਂ ਹੈ, ਪਰ ਇਹ ਜਿਹੜਾ ਵਿਸ਼ੇ ਵਿਕਾਰਾਂ ਦਾ ਵਹਿਣ ਹੈ, ਇਹ ਤੇ ਬੜੀ ਤੇਜ਼ੀ ਦੇ ਨਾਲ ਚੱਲਦਾ ਹੈ। ਇਹ ਕਿਸੇ ਤਰੀਕੇ ਦੇ ਨਾਲ ਵੀ ਰੁਕਦਾ ਨਹੀਂ, ਇਸ ਦੇ ਨਾਲ ਹੀ ਬੰਦੇ ਤੋਂ ਮਾੜੇ ਕਰਮ ਹੁੰਦੇ ਨੇ। ਤੇ ਸਤਿਗੁਰੂ ਜੀ ਅੱਜ ਕਹਿੰਦੇ ਨੇ, ਨਾਨਕ ਮਨ ਕੇ ਕੰਮ ਫਿਟਿਆ ਗਣਤ ਨ ਆਵਈ। ਇਹ ਮਨ ਦੇ ਇੰਨੇ ਮਾੜੇ ਕਰਮ ਨੇ ਕਿ ਭਾਗਾਂ ਵਾਲਿਓ ਆਪਾਂ ਇਸ ਦੀ ਗਿਣਤੀ ਨਹੀਂ ਕਰ ਸਕਦੇ ਕਿ ਇਹ ਮਨ ਇੱਕ ਦਿਹਾੜੀ ਦੇ ਵਿੱਚ ਕਿੰਨੇ ਕੁ ਮਾੜੇ ਕਰਮ ਕਰਦਾ ਹੈ। ਇਸ ਕਰਕੇ ਇਸ ਮਾੜੇ ਕਰਮਾਂ ਤੋਂ ਮਨ ਨੂੰ ਹਟਾਉਣ ਦੇ ਲਈ ਕੇਵਲ ਤੇ ਕੇਵਲ ਪਰਮਾਤਮਾ ਦਾ ਸਿਮਰਨ ਹੈ, ਹੋਰ ਕੋਈ ਤਰੀਕਾ ਨਹੀਂ ਹੈ। ਜਿਵੇਂ ਜਿਵੇਂ ਅਸੀਂ ਪਰਮਾਤਮਾ ਦਾ ਸਿਮਰਨ ਕਰਦੇ ਜਾਵਾਂਗੇ, ਸਾਡਾ ਮਨ ਹੈ ਜਿਹੜਾ ਉਹ ਮਾੜੇ ਕਰਮਾਂ ਤੋਂ, ਮਾੜੇ ਕੰਮਾਂ ਤੋਂ ਹਟਦਾ ਜਾਏਗਾ ਤੇ ਸੱਚ ਦੇ ਰਸਤੇ ਤੇ ਜਿਹੜਾ ਸਾਡਾ ਮਨ ਹੈ ਉਹ ਤੁਰ ਪਵੇਗਾ। ਇਸ ਕਰਕੇ।